ਨਕੋਦਰ, ਪਿੰਡ ਪੰਡੋਰੀ ਖ਼ਾਸ ਵਿਖੇ ਗੁਰਦੁਆਰਾ ਭਾਈ ਮੰਗਲ ਸਿੰਘ ਜੀ ਦੇ ਅਸਥਾਨ ਤੇ ਸਾਲਾਨਾ ਜੋੜ ਮੇਲਾ ਸਮੂਹ ਸੰਗਤਾਂ, ਸਮੂਹ NRI ਵੀਰਾਂ ਦੇ ਸਹਿਯੋਗ ਨਾਲ ਸੰਧੂ ਪਰਿਵਾਰ ਦੀ ਅਗਵਾਈ ਮਨਾਇਆ ਗਿਆ। ਇਸ ਮੌਕੇ 10 ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਗਿਆਨੀ ਹਰਨੇਕ ਸਿੰਘ ਬੁਲੰਦਾ ਦੇ ਢਾਡੀ ਜਥੇ ਨੇ ਸੰਗਤਾਂ ਨੂੰ ਪਰਵਚਨਾਂ ਰਾਹੀਂ ਨਿਹਾਲ ਕੀਤਾ। ਸੰਧੂ ਪਰਿਵਾਰ ਵੱਲੋਂ ਦਾਨੀ ਸੱਜਣਾਂ ਨੂੰ ਸਨਮਾਨਿਤ ਕੀਤਾ ਗਿਆ। ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਇਸ ਸਮੇਂ ਗੁਰਿੰਦਰ ਸਿੰਘ ਸੰਧੂ ਟਰਾਂਸਪੋਰਟ, ਹਰਜਿੰਦਰ ਸਿੰਘ ਸੰਧੂ, ਕੇਵਲ ਸਿੰਘ ਸੰਧੂ, ਪਰਮਜੀਤ ਸਿੰਘ ਸੰਧੂ, ਬਲਬੀਰ ਸਿੰਘ ਸੰਧੂ, ਸੰਤੋਖ ਸਿੰਘ ਸੰਧੂ, ਸਵਰਗਵਾਸੀ ਬਾਬਾ ਗੁਰਦੀਪ ਸਿੰਘ ਦਾ ਪਰਿਵਾਰ ਆਦਿ ਨੇ ਅਹਿਮ ਯੋਗਦਾਨ ਪਾਇਆ। ਸਟੇਜ ਸਕੱਤਰ ਦੀ ਭੂਮਿਕਾ ਗਿਆਨੀ ਗੁਰਦੀਪ ਸਿੰਘ ਨੇ ਨਿਭਾਈ।
ਚਲੋ। ਲੰਘ ਜਾਓ, ਲੰਘ ਜਾਓ, ਲੰਘ ਜਾਓ।
ਸਾਡੇ ਕੋਲ ਤੇ ਵਿਆਹ ਨਹੀਂ ਰੱਖਿਆ ਹੋਇਆ। ਮੈਂ ਦੱਸਿਆ। ਪ੍ਰਸ਼ਾਦਾ ਮੈਂ 10 ਜਣੇ ਹੋਰ ਆਇਆ ਵੀ ਛਕ ਲਾ ਪ੍ਰਸ਼ਾਦਾ। ਇਹ ਮੈਂ ਹੀ ਤਾਂ ਕਹਿੰਦਾ ਕਿ ਤਾਂ ਉਹ ਮੰਗਿਆ, ਤੂੰ ਉਹ ਮੰਗਿਆ।
ਸਿਖਾਇਆ ਦਸ਼ਮੇਸ਼ ਨੇ, ਨੱਚਣਾ ਕਲੰਕ ਤੋਂ ਸਿਖਾਇਆ ਦਸ਼ਮੇਸ਼ ਨੇ।
ਵਿੱਚ ਪਹੁੰਚੋ ਤਾਂ ਕਿ ਆਪਾਂ ਹਰ ਜਸ ਮਹਾਰਾਜ ਜੀ ਦਾ ਜੋ ਗਾਇਨ ਕਰਨਾ ਹੈ ਢਾਡੀ ਜਥੇ ਨੇ, ਉਹ ਮਾਣ ਸਕੀਏ। ਸੋ ਉਸ ਤੋਂ ਪਹਿਲਾਂ ਮੈਂ ਬਹੁਤ ਧੰਨਵਾਦੀ ਹਾਂ ਸਾਰੀ ਸੰਗਤ ਦਾ ਤੇ ਸਾਡੇ ਮੇਰੇ ਵੱਡੇ ਵੀਰ ਸਰਦਾਰ ਗੁਰਿੰਦਰ ਸਿੰਘ ਸੰਧੂ, ਸਰਦਾਰ ਹਰਜਿੰਦਰ ਸਿੰਘ ਸੰਧੂ, ਜੋ ਇਸ ਸਥਾਨ ਦੀ ਸੇਵਾ ਸੰਭਾਲ ਰਹੇ ਹਨ। ਸਾਰਾ ਹੀ ਸੰਧੂ ਪਰਿਵਾਰ, ਜਿਨ੍ਹਾਂ ਦੇ ਵਿੱਚ ਸਰਦਾਰ ਗੁਰਦੀਪ ਸਿੰਘ ਸੰਧੂ, ਸਾਡੇ ਚਾਚਾ ਜੀ ਸਵਰਗਵਾਸੀ ਸਰਦਾਰ ਗੁਰਦੀਪ ਸਿੰਘ ਸੰਧੂ, ਜੋ ਬਹੁਤ ਚਿਰ ਇਸ ਸਥਾਨ ਦੀ ਇਹਨਾਂ ਨੇ ਸੇਵਾ ਕੀਤੀ ਹੈ। ਬੀਬੀ ਸੁਰਿੰਦਰ ਕੌਰ, ਸਾਡੇ ਸਤਿਕਾਰਯੋਗ ਮਾਤਾ ਜੀ, ਮਾਤਾ ਕੁਲਦੀਪ ਕੌਰ ਜੀ, ਬਹੁਤ ਚਿਰ ਤੋਂ ਉਹਨਾਂ ਨੇ ਇਸ ਸਥਾਨ ਤੇ ਸੇਵਾ ਕੀਤੀ ਹੈ ਅਤੇ ਕਰ ਰਹੇ ਹਨ। ਸੋ ਇਹਨਾਂ ਦੇ ਨਾਲ ਸਾਰਾ ਸੰਧੂ ਪਰਿਵਾਰ, ਸਰਦਾਰ ਕੇਵਲ ਸਿੰਘ ਸੰਧੂ, ਪਰਮਜੀਤ ਸਿੰਘ ਸੰਧੂ, ਬਲਵਿੰਦਰ ਸਿੰਘ ਸੰਧੂ ਅਤੇ ਸਰਦਾਰ ਜਗਵੀਰ ਸਿੰਘ ਸੰਧੂ, ਸਨ ਆਫ ਸਵਰਗਵਾਸੀ ਸਰਦਾਰ ਲਖਵੀਰ ਸਿੰਘ, ਜੋ ਕਿ ਲੰਗਰਾਂ ਦੀ
ਹੋ ਬਾਣੀ ਅਤੇ ਬਾਣਾ ਸਿੱਖ, ਬਾਣੀ ਅਤੇ ਬਾਣਾ ਸਿੱਖ, ਕੌਮ ਦੀ ਨਿਸ਼ਾਨੀ ਦੋਵੇਂ। ਬਾਣੀ ਅਤੇ ਬਾਣਾ ਸਿੱਖ, ਬਾਣੀ ਅਤੇ ਬਾਣਾ ਸਿੱਖ, ਕੌਮ ਦੀ ਨਿਸ਼ਾਨੀ ਦੋਵੇਂ। ਬਾਣੀ ਅਤੇ ਬਾਣਾ ਸਿੱਖ, ਬਾਣੀ ਅਤੇ ਬਾਣਾ ਸਿੱਖ, ਕੌਮ ਦੀ ਨਿਸ਼ਾਨੀ ਦੋਵੇਂ। ਬਾਣੀ ਅਤੇ ਬਾਣਾ ਸਿੱਖ। ਹੋ ਰਾਖੀ ਮਜ਼ਲੂਮਾਂ ਬਾਈ, ਰਾਖੀ ਮਜ਼ਲੂਮਾਂ ਬਾਈ, ਕਰੀ ਹੱਕ ਤੇ ਕੁਰਬਾਨ। ਰਾਖੀ ਮਜ਼ਲੂਮਾਂ ਬਾਈ, ਰਾਖੀ ਮਜ਼ਲੂਮਾਂ।
ਬਾਦਸ਼ਾਹ ਦਰਵੇਸ਼, ਸਰਬੰਸ ਦਾਨੀ, ਤੇਗ ਤੇ ਕਲਮ ਦੇ ਧਨੀ, ਪਿਆਰ ਦੇ ਮੁਜੱਸਮ, ਨੀਲੇ ਦੇ ਸ਼ਾਹ ਸਵਾਰ, ਚਿੱਟੇ ਬਾਜਾਂ ਵਾਲੇ ਕਲਗੀਧਰ ਪਿਤਾ ਦੇ ਸਾਜੇ ਗੁਰੂ ਪਿਆਰੇ ਖਾਲਸਾ ਜੀ, ਮਨ ਬਿਰਤੀ ਨੂੰ ਕਰੋ ਇਕਾਗਰ, ਰਸਨਾ ਨੂੰ ਕਰੋ ਪਵਿੱਤਰ, ਸਤਿਗੁਰਾਂ ਦੇ ਚਰਨਾਂ ਦਾ ਧਰੋ ਧਿਆਨ ਔਰ ਬਖਸ਼ਿਸ਼ ਕੀਤੀ ਹੋਈ ਫਤਿਹ ਨੂੰ ਕਰੋ ਪ੍ਰਵਾਨ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਸਾਲਾਨਾ ਜੋੜ ਮੇਲਾ ਭਾਈ ਮੰਗਲ ਸਿੰਘ ਜੀ, ਜਿਨ੍ਹਾਂ ਦੀ ਯਾਦ ਵਿੱਚ ਸੰਧੂ ਪਰਿਵਾਰ ਵੱਲੋਂ ਸਰਦਾਰ ਹਰਜਿੰਦਰ ਸਿੰਘ ਜੀ ਸੰਧੂ ਸਾਹਿਬ, ਗੁਰਿੰਦਰ ਸਿੰਘ ਜੀ ਸੰਧੂ ਸਾਹਿਬ, ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਪਰਿਵਾਰ ਵੱਲੋਂ ਰਲ ਮਿਲ ਕੇ ਕਰਵਾਇਆ ਜਾ ਰਿਹਾ ਹੈ। ਹਰ ਸਾਲ ਇਹ ਗੁਰਦੁਆਰਾ ਸਾਹਿਬ ਵਿਖੇ ਭਾਈ ਮੰਗਲ ਸਿੰਘ ਜੀ, ਜਿਨ੍ਹਾਂ ਦੀ ਯਾਦ ਦੇ ਵਿੱਚ ਸੰਗਤਾਂ ਇਕੱਤਰ ਹੁੰਦੀਆਂ ਨੇ, ਅਟੁੱਟ ਗੁਰੂ ਕੇ ਲੰਗਰ ਚੱਲਦੇ ਨੇ, ਕਥਾ ਕੀਰਤਨ ਗੁਰਬਾਣੀ ਦੇ ਵਿਚਾਰਾਂ। ਜਿਹੜੀਆਂ ਸਿੱਖ ਸੰਗਤਾਂ ਅਜੇ ਵੀ ਥੱਲੇ ਬੈਠੀਆਂ ਨੇ, ਚਾਹ ਪਾਣੀ ਛਕ ਚੁੱਕੀਆਂ ਨੇ, ਉਹ ਵੀ ਉੱਪਰ ਦੀਵਾਨ ਹਾਲ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ, ਤਾਂ ਕਿ ਕੁਝ ਸਮਾਂ ਉਸ ਪਰਮੇਸ਼ਰ ਦੀ, ਵਾਹਿਗੁਰੂ ਦੀ ਯਾਦ ਵਿੱਚ ਜੁੜ ਕੇ ਬੈਠਿਆ ਜਾ ਸਕੇ। ਕਿਉਂਕਿ ਭਾਈ, ਜਿੰਨਾ ਚਿਰ ਮਨੁੱਖ ਦਾ ਮਨ ਟਿਕਾਅ ਵਿੱਚ ਨਹੀਂ ਨਾ ਆਉਂਦਾ, ਓਨਾ ਚਿਰ ਤੇ ਨਾ ਹੀ ਕੀਰਤਨ ਕੀਤਾ ਜਾ ਸਕਦਾ ਹੈ, ਨਾ ਹੀ ਕੀਰਤਨ ਸੁਣਿਆ ਜਾ ਸਕਦਾ ਹੈ। ਇੱਕ ਵਿਦਵਾਨ ਲਿਖਦਾ, ਘਟ ਕੰਚਨ ਅਰ ਸੁਘੜ ਤਨ, ਟੂਟਤ ਜੁੜਤ ਕਈ ਵਾਰ। ਘਟ ਤੋਂ ਭਾਵ ਹੈ ਮਨੁੱਖ ਦਾ ਹਿਰਦਾ, ਮਨੁੱਖ ਦਾ ਮਨ। ਓਨਾ ਚਿਰ ਤੇਰੀ ਹਾਜ਼ਰੀ ਦਰ ਪ੍ਰਵਾਨ ਨਹੀਂ ਹੋਣੀ। ਤੇ ਮਨ ਹੈ ਕਿਹਦੇ ਸਮਾਨ? ਕੰਚਨ। ਕੰਚਨ ਤੋਂ ਭਾਵ ਹੈ ਸੋਨਾ। ਸੋਨੇ ਦਾ ਕਦੇ ਇੱਕ ਰੂਪ ਨਹੀਂ ਹੁੰਦਾ।
ਉਹ ਕਠਾਲੀ ਵਿੱਚ ਪੈ ਕੇ ਕਦੇ ਕਿਸੇ ਗਹਿਣੇ ਦੀ ਸ਼ਕਲ ਵਿੱਚ ਬਦਲ ਜਾਂਦਾ ਹੈ, ਕਦੇ ਕਿਸੇ ਗਹਿਣੇ ਦੀ ਸ਼ਕਲ ਵਿੱਚ ਬਦਲ ਜਾਂਦਾ ਹੈ। ਉਸੇ ਤਰ੍ਹਾਂ ਮਨੁੱਖ ਦਾ ਮਨ ਹੈ, ਕਦੇ ਟੁੱਟ ਜਾਂਦਾ ਹੈ, ਕਦੇ ਜੁੜ ਜਾਂਦਾ ਹੈ। ਪਰ ਵਿਦਵਾਨ ਕਹਿੰਦਾ, ਹੇ ਮਨੁੱਖ, ਤੇਰੀ ਇਹ ਅਵਸਥਾ ਨਾ ਹੋ ਜਾਵੇ। ਕਿਹੜੀ? ਕੱਚਾ ਘੜਾ ਘੁਮਿਆਰ ਦਾ, ਜੁੜੇ ਨਾ ਦੂਜੀ ਵਾਰ। ਮਿੱਟੀ ਦਾ ਬਣਿਆ ਹੋਇਆ ਭਾਂਡਾ ਇੱਕ ਵਾਰੀ ਟੁੱਟ ਜਾਵੇ ਨਾ, ਫਿਰ ਲੱਖਾਂ ਯਤਨ ਕਰ ਲਈਏ, ਦੁਬਾਰਾ ਉਹ ਸ਼ਕਲ ਵਿੱਚ ਨਹੀਂ ਆਉਂਦਾ। ਪਰ ਜੇਕਰ ਸਿਆਣੇ ਪੁਰਸ਼ ਦਾ ਮਨ ਟੁੱਟ ਵੀ ਜਾਵੇ, ਸਤਿਗੁਰੂ ਕਿਰਪਾ ਕਰ ਦੇਣ, ਇਹ ਟੁੱਟਿਆ ਹੋਇਆ ਮਨ ਫਿਰ ਦੁਬਾਰਾ ਜੁੜ ਜਾਂਦਾ। ਮਿਲਣ ਵੇਲੇ ਹਰ ਬੰਦਾ ਇਹ ਪੁੱਛਦਾ ਏ, ਤੇਰਾ ਮਿੱਤਰਾ ਆਰ ਪਰਿਵਾਰ ਕਿਤਨਾ, ਕਿਤਨਾ ਮਾਲ ਮਤਾ ਤੇ ਵੱਛੀ ਗਾਈਂ, ਕਿੰਨਾ ਭੋਏ ਭਾਂਡਾ ਘਰ ਬਾਰ ਕਿਤਨਾ, ਧੀਆਂ ਪੁੱਤ ਕਿੰਨੇ, ਕਿੰਨਾ ਨਕਦ ਨਾਮਾ। ਪਰ ਇਹ ਨਾ ਪੁੱਛਦਾ ਕੋਈ ਜਾਨ ਬੰਦਿਆ, ਤੇਰਾ ਸਤਿਗੁਰੂ ਨਾਲ ਪਿਆਰ ਕਿਤਨਾ। ਦਿਓ ਸੋ ਪਿਆਰ ਦਾ ਸਬੂਤ ਤੇ ਗੱਜ ਵੱਜ ਕੇ ਆਖੋ, ਸਤਿਨਾਮ
ਸ਼੍ਰੀ ਵਾਹਿਗੁਰੂ ਜੀ।
ਇਤਿਹਾਸ, ਹਿਸਟਰੀ, ਤਾਰੀਖ।
ਕਾ ਪਰਵਾਸਾ, ਆਪਣੇ ਸਤਿਗੁਰ ਕੇ ਬਲਿਹਾਰ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਭੇਟਿਓ ਵਡ ਭਾਗੀ।
ਮਹਾਰਾਣੀ ਜਿੰਦ ਕੌਰ ਸੋਚਦੀ ਸੋਚਦੀ ਕਲਕੱਤੇ ਪੁੱਜ ਗਈ। ਜਦੋਂ ਸਪੈਂਸਰ ਹੋਟਲ ਆ ਗਿਆ, ਬੱਸ ਤੇ ਉਤਰੀ, ਜਦੋਂ ਦਲੀਪ ਵੱਲ ਨੂੰ ਵਧਣ ਲੱਗੀ, ਕਹਿੰਦੀ, ਤਕਦੀਰੇ, ਤੂੰ ਮੇਰਾ ਸਭ ਕੁਝ ਖੋਹ ਲਿਆ, ਮੇਰੀਆਂ ਅੱਖਾਂ ਨਾ ਖੋਂਹਦੀ। ਅੱਜ ਕਿਤੇ ਮੈਨੂੰ ਅੱਖਾਂ ਉਧਾਰੀਆਂ ਦੇ ਦੇ, ਮੈਂ ਆਪਣੇ ਪੁੱਤਰ ਨੂੰ ਇੱਕ ਵਾਰੀ ਦੇਖ ਲਵਾਂ। ਕਹਿੰਦੀ, ਉਹਦੀਆਂ ਅੱਖਾਂ ਵਿੱਚ ਜੋਤ ਆ ਗਈ ਸੀ, ਉਹਨੂੰ ਦਿਸਣ ਲੱਗ ਗਿਆ ਸੀ। ਕਹਿੰਦੀ, ਤਕਦੀਰੇ, ਮੈਨੂੰ ਅੱਖਾਂ ਉਧਾਰੀਆਂ ਦੇ ਦੇ, ਮੈਂ ਪੁੱਤਰ ਦਾ ਇੱਕ ਵਾਰੀ ਰੂਪ ਰਚ ਰਚ ਕੇ ਦੇਖ ਲਾਂ। ਪਰ ਉਹ ਹੁੰਦਾ ਜੋ ਰੱਬ ਨੂੰ ਮਨਜ਼ੂਰ ਹੁੰਦਾ ਹੈ। ਨਰ ਚਾਹਤ ਕੁਛ ਔਰ ਔਰੇ ਕੀ ਔਰੇ ਭਈ। ਕਲਕੱਤੇ ਸਪੈਂਸਰ ਹੋਟਲ ਦੇ ਬਾਹਰ ਮਿਲਾਪ ਹੋਇਆ। ਕਈ ਘੜੀਆਂ ਦੋਨੇ ਇੱਕ ਦੂਜੇ ਦੇ ਗਲ ਲਾ ਕੇ ਰੋਂਦੇ ਰਹੇ। ਆਖਿਰਕਾਰ ਜਦੋਂ ਮਹਾਰਾਣੀ ਜਿੰਦ ਕੌਰ ਨੇ ਦਲੀਪ ਦੇ ਸਿਰ ਉੱਤੇ ਹੱਥ ਫੇਰਿਆ, ਉਹ ਗੱਜ ਗੱਜ ਲੰਮੇ ਕੇਸ ਨਜ਼ਰ ਨਾ ਆਏ, ਗਸ਼ ਖਾ ਕੇ ਧਰਤੀ। ਤਖਤ ਤਾਜ ਖੁੱਸਾ ਤੇ ਸੁਹਾਗ ਖੁੱਸਾ, ਜਿੰਦ ਜਾਨ ਖੁੱਸੀ, ਸ਼ੇਰ ਖੜਗ ਖੁੱਸਾ ਤੇ ਨੌ ਨਿਹਾਲ ਖੁੱਸਾ ਤੇ ਪ੍ਰਤਾਪ ਖੁੱਸਾ, ਅਣਖ ਆਣ ਖੁੱਸੀ, ਸ਼ਾਹੀ ਤੇਜ ਖੁੱਸਾ, ਰੋਅਬ ਦਾਬ ਖੁੱਸਾ, ਬੇਸ਼ੱਕ ਇੱਜ਼ਤ ਵੀ ਮੇਰੀ। ਕਰੇ ਜਦੋਂ ਮਾਂ ਦਾ ਅੰਤਿਮ ਸੰਸਕਾਰ ਕੀਤਾ, ਅੰਗਰੇਜ਼ ਕਾਹਲੇ ਪੈ ਰਹੇ ਸੀ, ਕਹਿੰਦੇ ਫੁੱਲ ਵੀ ਨਹੀਂ ਠੰਡੇ ਹੋਣ ਦਿੱਤੇ, ਕਹਿੰਦੇ ਦਲੀਪ।
ਲਓ ਜੀ, ਸਾਰੇ ਸੰਧੂ ਪਰਿਵਾਰ ਵੱਲੋਂ ਇੱਕ ਅਖੰਡ ਪਾਠ ਸਾਹਿਬ ਦੀ ਸੇਵਾ ਸੀ। ਤੁਸੀਂ ਬੋਲੇ ਸੋ ਨਿਹਾਲ। ਅਗਲਾ ਅਖੰਡ ਪਾਠ ਸਾਹਿਬ ਦੀ ਸੇਵਾ ਜੀ, ਨੌ ਢਿੱਲੋਂ ਪਰਿਵਾਰ, ਉਹਨਾਂ ਦਾ ਕੋਈ ਵੀ ਜੀ ਆ ਕੇ ਸਰੋਪਾ ਲਓ ਜੀ। ਨੌ ਨਿਹਾਲ ਸਿੰਘ ਢਿੱਲੋਂ ਪਰਿਵਾਰ ਜੀ। ਉਹ ਪਹੁੰਚੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅਗਲਾ ਪਰਿਵਾਰ ਜੀ, ਜਸਪਾਲ ਸਿੰਘ, ਪਤਨੀ ਪਰਮਜੀਤ ਕੌਰ, ਬੇਟੀ ਲਖਵਿੰਦਰ ਕੌਰ। ਸੋ ਨਿਹਾਲ, ਸਤਿ ਸ੍ਰੀ ਅਕਾਲ। ਅਗਲਾ ਪਰਿਵਾਰ ਵਾਹਿਗੁਰੂ ਜੀ, ਅਮਰਪ੍ਰੀਤ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਬਹੁਤ ਬਹੁਤ ਧੰਨਵਾਦ।
ਧੰਨਵਾਦ ਇਹਨਾਂ ਸਾਰੇ ਪਰਿਵਾਰਾਂ ਦਾ ਜੀ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਕੱਲਾ ਕੱਲਾ ਕਦਮ ਤੁਹਾਡਾ, ਜੀ ਆਇਆਂ ਨੂੰ ਜੀ। ਹੁਣ ਸੰਗਤ ਵਿੱਚ ਬੈਠੇ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਸਰਪੰਚ ਜੀ ਦੀ ਸੇਵਾ ਨਿਭਾ ਰਹੇ ਸਾਡੇ ਭੈਣ ਜੀ ਚਰਨਜੀਤ ਕੌਰ ਜੀ ਦਾ ਬਹੁਤ ਬਹੁਤ ਧੰਨਵਾਦ। ਆਇਆ ਇਹਨਾਂ ਇੱਥੇ ਗੁਰਦੁਆਰਾ ਸਾਹਿਬ ਆਏ। ਭਾਈ ਗੁਰਮੁਖ ਸਿੰਘ, ਭਾਈ ਹਰਜੀਤ ਸਿੰਘ ਜੀ, ਸਰਦਾਰ ਜਸਵੰਤ ਸਿੰਘ, ਸਤਿ ਸ੍ਰੀ ਅਕਾਲ। ਸਰਦਾਰ ਜਸਵੰਤ ਸਿੰਘ, ਸਰਦਾਰ ਸਤਿੰਦਰ ਸਿੰਘ, ਡਾਕਟਰ ਇਕਬਾਲ ਸਿੰਘ, ਸਾਰੇ ਹੀ ਸੱਜਣਾਂ ਦਾ ਇੱਥੇ ਆਇਆਂ ਦੇ ਬਹੁਤ ਬਹੁਤ ਜੀ ਆਇਆਂ ਨੂੰ ਜੀ, ਬਹੁਤ ਬਹੁਤ ਧੰਨਵਾਦ। ਹੁਣ ਦੀਵਾਨ ਦੀ ਸਮਾਪਤੀ ਹੈ ਜੀ, ਫਤਿਹ ਬੁਲਾਓ। ਹਾਂ, ਹੁਣ ਜੀ ਇਹ ਸਾਡੇ ਭਾਈ ਹਰਜਿੰਦਰ ਸਿੰਘ ਨੂੰ ਬੇਨਤੀ ਹੈ ਕਿ ਲਿਸਟ ਦਿਓ ਜੀ, ਜਿਨ੍ਹਾਂ ਨੇ ਸੇਵਾ ਕੀਤੀ ਹੈ ਉਹਨਾਂ ਦੇ ਨਾਮ ਬੋਲਣੇ ਆ। ਸੌਰੀ, ਮੈਂ ਭੁੱਲ ਗਿਆ ਸੀ। ਸੋ ਨਿਹਾਲ, ਸਤਿ ਸ੍ਰੀ ਅਕਾਲ। ਅਗਲਾ ਪਰਿਵਾਰ ਵਾਹਿਗੁਰੂ ਜੀ, ਅਮਰਪ੍ਰੀਤ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਸਾਰੇ ਪਰਿਵਾਰਾਂ ਦਾ ਜੀ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਕੱਲਾ ਕੱਲਾ ਕਦਮ ਤੁਹਾਡਾ, ਜੀ ਆਇਆਂ ਨੂੰ ਜੀ। ਹੁਣ ਸੰਗਤ ਵਿੱਚ ਬੈਠੇ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਸਰਪੰਚ ਜੀ ਦੀ ਸੇਵਾ ਨਿਭਾ ਰਹੇ ਸਾਡੇ ਭੈਣ ਜੀ ਚਰਨਜੀਤ ਕੌਰ ਜੀ ਦਾ ਬਹੁਤ ਬਹੁਤ ਧੰਨਵਾਦ। ਆਇਆ ਇਹਨਾਂ ਇੱਥੇ ਗੁਰਦੁਆਰਾ ਸਾਹਿਬ ਆਏ।
ਲਗੇ। ਬਣਾ ਲਈ, ਬਣਾ ਲਈ।
ਸਾਡੇ ਕੋਲ ਵੀ ਕਿਹਾ ਤੇ ਵਿਆਹ ਨਹੀਂ ਰੱਖਿਆ ਹੋਇਆ। ਮੈਂ ਦੱਸਿਆ। ਪ੍ਰਸ਼ਾਦਾ ਮੈਂ 10 ਜਣੇ ਹੋਰ ਆਇਆ ਵੀ ਛਕ ਲਾ ਪ੍ਰਸ਼ਾਦਾ। ਮੈਂ ਹੀ ਤਾਂ ਕਿਹਾ, ਮੈਂ ਕਿਹਾ ਤਾਂ ਉਹ ਮੰਗਿਆ ਵੀ ਉਹ ਮੰਗਿਆ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਰੇਕ ਸਾਲ ਦੀ ਤਰ੍ਹਾਂ ਇਸ ਵਾਰ ਵੀ ਗੁਰਦੁਆਰਾ ਭਾਈ ਮੰਗਲ ਸਿੰਘ ਜੀ ਵਿਖੇ ਸਾਲਾਨਾ ਜੋੜ ਮੇਲਾ ਮਨਾਇਆ ਗਿਆ। ਹਰ ਇੱਕ ਸਾਲ ਨੂੰ 1 ਹਾੜ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਕੀਤੇ ਜਾਂਦੇ ਹਨ ਅਤੇ 3 ਹਾੜ ਨੂੰ ਭੋਗ ਪੈਂਦੇ ਹਨ। ਦਿਨ ਕੋਈ ਵੀ ਆ ਜਾਏ, 16 ਤਰੀਕ ਆ ਜਾਏ, 17 ਆ ਜਾਏ ਜੀ। ਇਹ ਜਿੱਥੋਂ ਤੱਕ ਮੈਂ ਨਹੀਂ ਸੋਚਿਆ ਜਾਂ ਦੇਖਿਆ ਹੈ, ਤਕਰੀਬਨ 75 ਕੁ ਸਾਲ ਅੰਦਾਜ਼ਾ ਸਾਡਾ ਹੋ ਗਿਆ, ਕਿਉਂਕਿ ਮੇਰੀ ਉਮਰ ਵੀ 65 ਸਾਲ ਦੀ ਹੋ ਗਈ ਆ। ਸਾਡੇ ਤੋਂ ਪਹਿਲਾਂ ਹੀ ਸਾਡਾ ਪਰਿਵਾਰ ਸਾਰਾ ਪਿੰਡ ਪੰਡੋਰੀ, ਕਚੈਪੁਰ ਨਗਰ, ਇਹ ਰਲ ਮਿਲ ਕੇ ਸਾਰੀ ਸਾਧ ਸੰਗਤ ਇਹ ਮੇਲਾ ਸਾਲਾਨਾ ਮਨਾਉਂਦੇ ਹੁੰਦੇ ਸੀ। ਉਦੋਂ ਇਹ ਬਹੁਤ ਥੋੜ੍ਹੀ ਜਗ੍ਹਾ ਹੁੰਦੀ ਸੀ, ਠੀਕ ਹੈ ਜੀ। ਤੇ ਉਹ ਜਿਹੜੀ ਸਾਹਮਣੇ ਜਗ੍ਹਾ ਸਾਹਮਣੇ ਦੇਖ ਰਹੇ ਆ, ਇੱਥੇ ਅਸੀਂ ਟੈਂਟ ਲਾ ਕੇ, ਤੰਬੂ ਲਾ ਕੇ ਤੇ ਪਾਠ ਅਸੀਂ ਆਪ ਕਰਾਉਂਦੇ ਰਹੇ ਹਾਂ ਜੀ, ਠੀਕ ਹੈ ਜੀ। ਇਸ ਸਾਲ ਵੀ ਤਰ੍ਹਾਂ ਬਹੁਤ ਦੂਰੋਂ ਦੂਰੋਂ ਸੰਗਤਾਂ ਆਈਆਂ, ਬਹੁਤ ਦੇਖਣ ਨੂੰ ਰਸ਼ ਮਿਲਿਆ ਤੇ ਜਲੇਬੀਆਂ ਦੇ ਲੰਗਰ, ਦਾਲਾਂ ਦੇ ਲੰਗਰ, ਪ੍ਰਸ਼ਾਦੇ ਦੇ ਲੰਗਰ, ਪਕੌੜਿਆਂ ਦੇ ਲੰਗਰ, ਚਾਹ ਪਾਣੀ ਦੇ ਲੰਗਰ ਬਹੁਤ ਦੂਰੋਂ ਦੂਰੋਂ ਸੰਗਤਾਂ ਨੇ ਆ ਕੇ ਛਕਿਆ। ਤੇ ਗੁਰੂ ਤੇ ਗਿਆਨੀ ਹਰਨੇਕ ਸਿੰਘ ਜੀ ਬਲੰਦੇ ਵਾਲੇ ਦਾ ਢਾਡੀ ਜਥਾ, ਉਹਨਾਂ ਨੇ ਆਪਦੇ ਢਾਡੀ ਵਾਰਾਂ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਤੇ ਗੁਰੂ ਕਾ ਲੰਗਰ ਅਤੁੱਟ ਹਜੇ ਵੀ ਵਰਤਾਇਆ ਜਾ ਰਿਹਾ ਹੈ। ਤੇ ਤਕਰੀਬਨ ਲੱਗਦਾ ਵੀ ਜਿਹੜੇ ਹਿਸਾਬ ਨਾਲ ਅੱਜ ਰਸ਼ ਪਿਆ ਆ ਤੇ ਸ਼ਾਮ ਦੇ ਤਕਾਲਾਂ ਦੇ 6-7 ਵੱਜ ਜਾਣੇ ਆ ਤਕਰੀਬਨ ਜੀ। ਕੋਈ ਬਾਬੇ ਦੀ ਤੋਟ ਨਹੀਂ ਹੈ ਜੀ। ਤੇ ਇੱਥੇ ਹਰੇਕ ਸਾਲ ਹੀ ਇਸ ਦੇ ਡੇਟ ਦੇ ਉੱਤੇ ਮੇਲਾ ਮਨਾਇਆ ਜਾਂਦਾ ਜੀ, ਇਹ 3 ਹਾੜ ਨੂੰ ਜੀ, ਠੀਕ ਹੈ ਜੀ। ਤੇ ਦੂਰੋਂ ਦੂਰੋਂ ਸੰਗਤਾਂ ਦੁਆਰਾ, ਪਹਿਲਾਂ ਵੀ ਦੱਸ ਚੁੱਕਾ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਤੇ ਬਾਕੀ ਕੋਈ ਵੀ ਜਿਹੜਾ ਹੈਗਾ, ਅਸੀਂ ਕਿਸੇ ਵੀ ਰਸੀਦ ਬੁੱਕ ਲੈ ਕੇ ਕਿਤੋਂ ਵੀ ਉਗਰਾਹੀ ਕਰਨ ਨਹੀਂ ਜਾਂਦੇ। ਮਾਲਕ ਦੀ ਬੜੀ ਕਿਰਪਾ ਹੈ ਜੀ। ਠੀਕ ਹੈ ਜੀ, ਲੋਕੀ ਆਪਣੇ ਆਪ ਹੀ ਜਿਹੜੇ ਆ ਦਾਨ ਕਰੀ ਜਾਂਦੇ ਆ ਜੀ। ਤੇ ਹਰੇਕ ਐਤਵਾਰ ਨੂੰ ਇੱਥੇ ਲੰਗਰ ਲਾਇਆ ਜਾਂਦਾ, ਸੁਖਮਨੀ ਸਾਹਿਬ ਦੇ ਪਾਠ ਹੁੰਦੇ ਜੀ। ਹਰੇਕ ਸੰਗਰਾਂਦ ਨੂੰ ਅਸੀਂ ਛੋਲੇ ਭਟੂਰੇ ਦਾ ਲੰਗਰ, ਕੜਾਹ ਪ੍ਰਸ਼ਾਦ ਦਾ ਲੰਗਰ ਲਾਉਂਦੇ ਹਾਂ ਜੀ। ਸੰਗਤਾਂ ਛਕ ਕੇ ਜਾਂਦੀਆਂ, ਬੜਾ ਮਨ ਖੁਸ਼ ਹੁੰਦਾ ਜਦੋਂ ਰਾਹੀ ਕੋਈ ਗਰੀਬ ਗੁਰਬਾ ਸਾਰੇ ਲੰਗਰ ਛਕ ਕੇ ਜਾਂਦੇ, ਮਨ ਨੂੰ ਬਹੁਤ ਸ਼ਾਂਤੀ ਆਉਂਦੀ ਹੈ। ਧੰਨਵਾਦ ਜੀ। ਸ਼੍ਰੀ
ਅਗਲਾ ਪਰਿਵਾਰ ਵਾਹਿਗੁਰੂ ਜੀ, ਮਨਦੀਪ ਸਿੰਘ, ਬੀਬੀ ਨਵਜੋਤ ਕੌਰ, ਇਹਨਾਂ ਦਾ ਸੁਪੁੱਤਰ ਅਭੈ ਪ੍ਰਤਾਪ ਸਿੰਘ ਸਿਆੜਾ ਜੀ। ਉਹਨਾਂ ਦੇ ਵੀ ਕੋਈ ਸੱਜਣ ਆ ਕੇ ਸਰੋਪਾ ਲਓ ਜੀ।
ਹੱਥ ਪਾਸੇ।
ਪੱਗ ਬਚਾ ਪੰਜਾਬ ਦੀ, ਖੰਡੇ ਹੱਥ ਪਾ ਕੇ। ਪੱਗ ਬਚਾ ਪੰਜਾਬ ਦੀ, ਖੰਡੇ ਹੱਥ ਪਾ ਕੇ। ਤੂੰ ਪੱਗ ਬਚਾ ਪੰਜਾਬ।